ਚਿੱਟੇ ਵਾਲੀ ਕੁਈਨ ਦੇ ਨਾਮ ਤੇ ਜਾਣਿਆ ਜਾਂਦਾ ਸੀ ਅਮਨਦੀਪ ਕੌਰ, ਜੋ ਕਿ ਬਠਿੰਡੇ ਦੀ ਗ੍ਰੀਨ ਆਪਣਾ ਅ, ਵਿਰਾਟ ਗ੍ਰੀਨ ਦੀ ਵਾਸੀ ਸੀਗੀ। ਕਰੀਬਨ ਦੋ ਹਜ਼ਾਰ ਬਾਈ ਦੀ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਨਾਲ ਰਹਿ ਰਹੀ ਸੀਗੀ। ਜਦੋਂ ਵੀ ਕਿਤੇ ਕਹਿੰਦੇ ਸੀ, ਇਹ ਕਹਿ ਦਿੰਦੇ ਸੀ ਸਾਡਾ ਗੱਡੀ ਦਾ ਲੈਣਾ ਦੇਣਾ ਹੈ। ਤੁਸੀਂ ਪਿੱਛੇ ਜੀ ਦੇਖਿਆ ਹੈਗਾ, ਸੱਤ ਅੱਠ ਮਹੀਨੇ ਪਹਿਲਾਂ ਉਹ ਚਿੱਟੇ ਦੇ ਵਿੱਚ ਪਕੜੇ ਗਏ ਨੇ ਦੋਵੇਂ ਜਣੇ। ਜਦੋਂ ਉਹਨਾਂ ਨੂੰ ਪਕੜ ਲਿਆ, ਉਸ ਤੋਂ ਬਾਅਦ ਮੈਂ ਇਹ ਗੱਲਾਂ ਕਹਿੰਦੀ ਸੀ ਵੀ ਚਿੱਟਾ ਵੀ ਵੇਚਦੇ ਆ, ਇਹਦੇ ਕੋਲ ਨਜਾਇਜ਼ ਪ੍ਰਾਪਰਟੀ ਬਣੀ ਹੋਈ ਹੈ। ਉਹ ਦੇਖੋ ਜੀ, ਜਦੋਂ ਜਾਂਚ ਪੜਤਾਲ ਕੀਤੀ ਜਿਹੜੇ ਅਧਿਕਾਰੀਆਂ ਨੇ, ਉਹ ਉਹਨਾਂ ਦੇ ਨਜਾਇਜ਼ ਜਿਹੜੀ ਪ੍ਰਾਪਰਟੀ ਬਣੀ ਹੋਈ ਸੀ ਉਹ ਆ ਗਈ ਅੱਗੇ। ਹੁਣ ਜੀ ਇਹ ਮੈਨੂੰ ਜਦੋਂ ਵੀ ਕਹਿੰਦੇ ਸੀ, ਕਹਿੰਦੇ ਸੀਗੇ ਰਿਲੇਸ਼ਨਸ਼ਿਪ ਵਿੱਚ ਰਹਿ ਸਕਦੇ ਆ, ਕੋਰਟ ਨੇ ਆਰਡਰ ਕੀਤੇ ਹੋਏ ਆ। ਮੰਨ ਲਿਆ ਆਪਾਂ ਰਿਲੇਸ਼ਨਸ਼ਿਪ 'ਚ ਰਹਿ ਸਕਦੇ ਆ, ਕੋਈ ਵੀ ਹੈ, ਵਿਆਹ ਕਰਾ ਸਕਦੇ ਆ। ਵਿਆਹ ਜਿੰਨਾ ਤੱਕ ਪਹਿਲਾਂ ਵਾਲੀ ਘਰ ਵਾਲੀ ਤੋਂ ਡਿਵੋਰਸ ਨਹੀਂ ਹੁੰਦਾਗਾ, ਵਿਆਹ ਕਿਵੇਂ ਕਰਾ ਸਕਦੇ ਹੋ? ਮੈਨੂੰ ਅੱਜ ਸਵੇਰੇ ਦਸ ਵਜੇ ਪਤਾ ਲੱਗਿਆ ਵੀ ਅਮਨਦੀਪ ਕੌਰ ਜਿਹੜੀ ਕਨਸਟੇਬਲ ਜਿਹੜੀ ਡਿਸਮਿਸ ਹੋ ਗਈ ਸੀਗੀ ਚਿੱਟੇ ਦੇ ਕੇਸ ਦੇ ਵਿੱਚ, ਉਹਨੇ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਦੇ ਨਾਲ, ਜੋ ਕਿ ਬੀੜ ਤਲਾਬ ਦਾ ਵਾਸੀ ਸੀਗਾ ਛੇ ਨੰਬਰ ਦਾ, ਉਹਦੇ ਨਾਲ ਆ- ਇੱਕ ਤਰੀਕ ਕੱਲ੍ਹ ਦਾ ਵਿਆਹ ਕਰਾ ਲਿਆਗਾ। ਮੈਨੂੰ ਪਤਾ ਨਹੀਂ, ਮੈਂ ਕੋਰਟ ਦੇ ਵਿੱਚ ਬੱਚਿਆਂ ਨਾਲ ਧੱਕੇ ਖਾਂਦੀ ਫਿਰਦੀ ਆ, ਮੇਰੇ ਕੋਰਟ 'ਚ ਖਰਚੇ ਦੇ ਕੇਸ ਚੱਲਦੇ ਨੇ, ਮੇਰੇ ਵੱਲੋਂ ਡਿਵੋਰਸ ਨਹੀਂ ਹੋਇਆ, ਇਹ ਬੰਦਾ ਕਿਵੇਂ ਦੂਜਾ ਵਿਆਹ ਕਰਾ ਸਕਦਾਗਾ? ਦੱਸੋ ਤੁਸੀਂ ਸਾਰੇ ਜਾਣੇ, ਕਿਹੜੇ ਕੋਰਟ ਨੇ ਕਿਹਾਗਾ ਵੀ ਹਾਂ ਦੂਜਾ ਵਿਆਹ ਕਰਾ ਸਕਦੇ ਹੈਗੇ ਆ? ਮੈਨੂੰ ਵੀ ਵਿਚਾਰੇ ਲੋਕ ਕਹਿੰਦੇ ਨੇ ਵਿਆਹ ਕਰਾਉਣ ਵਾਸਤੇ, ਜਦੋਂ ਮੇਰਾ ਇੱਕ ਪਾਸੇ ਨਿਬੜਿਆ ਨਹੀਂ, ਮੈਂ ਕਿਵੇਂ ਵਿਆਹ ਕਰਾ ਲਾਂ?
ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਵਿਆਹ ਹੋਇਆ ਉਹਨਾਂ ਦਾ?
ਮੇਰੇ ਕੋਲ ਸਬੂਤ ਹੈ ਜੀ, ਮੇਰੇ ਕੋਲ ਮੈਂ ਸਰਟੀਫਿਕੇਟ ਲੈ ਕੇ ਆਈ ਹੈਗੀ ਆ, ਸਾਰੇ ਕਾਗਜ਼ ਪੱਤਰ ਨੇ ਮੇਰੇ ਕੋਲ।
ਕਿੱਥੇ ਵਿਆਹ?
ਗੁਰੂ ਘਰ ਹੈ ਜੀ ਇੱਥੇ ਧੋਬੀਆਂ ਨਾਲ ਬਸਤੀ ਦੇ ਵਿੱਚ ਗੁਰੂ ਘਰ ਹੈ, ਉੱਥੇ ਕਰਾਇਆਗਾ। ਮੈਂ ਅੱਜ ਸਵੇਰੇ ਜਦੋਂ ਮੈਂ ਆਈ ਹਾਂ, ਮੈਂ ਸਾਰੇ ਗੁਰੂ ਘਰ ਜਾ ਕੇ ਆਈ ਹਾਂ ਜਾਂਚ ਪੜਤਾਲ। ਜਿਹੜੇ ਤਾਂ ਕਮੇਟੀ ਦੇ ਅੰਡਰ ਵਿੱਚ ਨੇ, ਉਹ ਕਹਿੰਦੇ ਨੇ ਵੀ ਸਾਡੇ ਇੱਥੇ ਐਵੇਂ ਦਾ ਕੰਮ ਨਹੀਂ ਹੁੰਦਾਗਾ, ਬੈ- ਬਕਾਇਦਾ ਪ੍ਰੂਫ ਲੱਗੇ ਹੁੰਦੇ ਨੇ, ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਉਸ ਗੁਰੂ ਘਰ ਦੇ ਵਿੱਚ ਕੋਈ ਕੈਮਰਾ ਨਹੀਂ ਲੱਗਿਆ, ਕੁਛ ਨਹੀਂ ਲੱਗਿਆ ਹੋਇਆ। ਪਤਾ ਨਹੀਂ ਉਹਨਾਂ ਨੇ ਕਿਹੜੇ ਪੈਸੇ ਲਏ ਆ, ਕਿਵੇਂ ਲਏ ਆ, ਕਿਸ ਦੋ ਨੰਬਰ ਦੇ ਵਿੱਚ ਕੀ ਕੀਤਾਗਾ। ਮੇਰੇ ਕੋਲ ਪ੍ਰੂਫ ਨੇ ਵੀ ਇਹਨਾਂ ਨੇ ਵਿਆਹ ਕਰਾ ਲਏ।
ਤੁਹਾਡੇ
ਗਵਾਹ ਵੀ ਰੱਖੇ ਜਾਂਦੇ?
ਗਵਾਹ ਵੀ ਹੈ ਜੀ ਉਹਦੇ ਵਿੱਚ, ਇੱਕ ਗਵਾਹ ਹੈ, ਗਵਾਹ ਦੇ ਪ੍ਰੋਪਰ ਚੰਗੀ ਤਰ੍ਹਾਂ ਸਾਈਨ ਨਹੀਂ ਹੋ ਰਹੇ। ਉਹ ਗਵਾਹ ਜਿਹੜਾ ਹੈਗਾ, ਜਿਹੜਾ ਸਾਡਾ ਸਾਡਾ ਬੀੜ ਤਲਾਬ ਵਿੱਚ ਘਰ ਹੈਗਾਗਾ, ਉਹ ਘਰ ਮੇਰਾ ਸੀਗਾ, ਮੈਂ ਲੋਨਾਂ ਤੇ ਲਿਆ ਸੀ। ਇਸ ਬੰਦੇ ਨੇ ਜਾਣਬੁੱਝ ਕੇ ਉਹ ਬੰਦੇ ਉੱਥੇ ਬਿਠਾ ਰੱਖੇ ਨੇ ਤਾਂ ਕਿ ਗੁਰਮੀਤ ਕੌਰ ਜਵਾਕਾਂ ਦੇ ਸਮੇਤ ਉੱਥੇ ਆ ਕੇ ਬਹਿ ਨਾ ਜਾਵੇ।
ਤੁ- ਤੁਹਾਡਾ ਤਲਾਕ ਦਾ ਕੇਸ ਚੱਲ ਰਿਹਾ ਨਾ?
ਨਾ ਜੀ, ਮੇਰਾ ਤਲਾਕ ਦਾ ਮੈਂ ਲੈਣਾ ਹੀ ਨਹੀਂ ਤਲਾਕ ਜੀ, ਮੇਰਾ ਖਰਚੇ ਦਾ ਚੱਲੀ ਜਾਂਦਾ, ਡੀਵੀ ਐਕਟ ਦਾ ਚੱਲੀ ਜਾਂਦਾ, ਤਲਾਕ ਦਾ ਮੇਰਾ ਕੋਈ ਕੇਸ ਨਹੀਂ ਚੱਲੀ ਜਾਂਦਾਗਾ। ਹਾਂਜੀ।
ਤੁਹਾਡਾ ਕੋਰਟ 'ਚ ਹੈ?
ਕੋਰਟ ਦੇ ਵਿੱਚ ਚੱਲੀ ਜਾਂਦਾ ਜੀ।
ਹੁਣ ਤੁਸੀਂ ਤੁਸੀਂ ਕੀ ਗੁਹਾਰ ਲਾ ਰਹੇ ਹੋ? ਇੱਥੇ ਆਏ ਹੋ, ਕਿਹਦੇ ਕੋਲ ਆਏ ਹੋ?
ਪਹਿਲਾਂ ਵੀ ਜੀ ਇਹਨਾਂ ਤੇ ਚਾਰ ਇਹਦੇ ਤੇ ਦਹੇਜ ਕਰਕੇ ਮਾਰ ਕੁਟਾਈ ਕਰਦਾ ਸੀ, ਇਹਦੇ ਚਾਰ ਸੌ ਅਠਾਨਵੇਂ ਦਾ ਪਰਚਾ ਚੱਲਦਾ ਸੀ। ਫਿਰ ਇਹਨੇ ਕੋਰਟ ਦੇ ਵਿੱਚ ਮੇਰੇ ਥੱਪੜ ਮਾਰਿਆ, ਇਹਦਾ ਫਿਰ ਪਰਚਾ, ਫਿਰ ਇਹ ਚਿੱਟੇ 'ਚ ਫੜਿਆ ਗਿਆ, ਕ੍ਰਿਮੀਨਲ ਬੰਦਾ ਹੈ। ਹੁਣ ਇਹਨੇ ਧੋਖਾਧੜੀ ਕਰਕੇ ਮੇਰੇ ਨਾਲ ਚਾਰ ਸੌ ਵੀਹ ਕਰਕੇ ਇਹ ਵਿਆਹ ਕਰਾਈ ਜਾਂਦਾਗਾ। ਇਹਦਾ ਇਹ ਵਿਆਹ ਬਣਦਾ ਨਹੀਂਗਾ, ਇਹ ਗਲਤ ਹੈ ਕਾਨੂੰਨ। ਜੇ ਕਾਨੂੰਨ ਕਹਿੰਦੇ ਨਾ ਵੀ ਵਿਆਹ ਕਰਾ ਸਕਦਾਗਾ, ਮੈਨੂੰ ਨਹੀਂ ਪਤਾਗਾ। ਮੈਂ ਤਾਂ ਇੱਥੇ ਜੀ ਧਰਨਾ ਲਾ ਕੇ ਬਹੂੰਗੀ ਬੱਚਿਆਂ ਸਮੇਤ, ਪਰਚਾ ਕੱਟ ਕੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਹੁਣ ਵਕੀਲ ਦੇ ਚੈਂਬਰ ਦੇ ਵਿੱਚ ਬੈਠੇ ਹੋਏ ਨੇ ਮੌਕੇ ਤੇ। ਪੁਲਿਸ ਵਾਲੇ ਕੋਲ ਗਈ ਆ, ਉਹ ਕਹਿੰਦੇ ਜੀ ਇੱਥੇ ਤੁਹਾਡੀ ਕੋਈ ਸੁਣਵਾਈ ਨਹੀਂ, ਤੁਹਾਡੇ ਕੋਰਟ ਦੇ ਵਿੱਚ ਚੱਲਦਾਗਾ, ਤੁਸੀਂ ਉੱਥੇ ਜਾ ਕੇ ਕਰੋ। ਕੋਰਟ ਕੀ ਕਹਿੰਦਾ, ਦੂਜਾ ਵਿਆਹ ਕਰਾ ਲਓ।